ਫਰੈਂਡਸ਼ਿਪ ਸੀਗੀ ਹੋਰ ਕਿਸੇ ਨਾਲ, ਕਹਿੰਦੀ ਮੇਰੀ ਹੋਰ ਕਿਸੇ ਮੁੰਡੇ ਨਾਲ ਫਰੈਂਡਸ਼ਿਪ ਆ। ਉਹਨੂੰ ਕਹਿੰਦੀ ਮਿਲ ਮੈਨੂੰ ਆਣ ਕੇ ਸੱਤ ਵਜੇ ਦਾ ਟਾਈਮ ਤੇ। ਤੇ ਮੈਂ ਇਹਦੇ ਕੋਲ ਆ ਗਈ ਤੇ ਮੇਰੇ ਕਹਿੰਦੀ ਮੈਂ ਤੇਰੇ ਨਾਲ ਜਾਣਾ, ਘਰੇ ਤੇ ਜਾਣਾ ਤੇਰੇ ਮਗਰ ਮਗਰ। ਪਹਿਲਾਂ ਗਲ ਘੁੱਟਤਾ ਸੀ, ਮੁੜ ਕੇ ਇੱਟ ਮਾਰਤੀ।
ਜਲੰਧਰ ਦੇ ਵਿੱਚ ਇੱਕ ਲਵ ਸਟੋਰੀ ਦਾ ਖੂਨੀ ਅੰਤ ਕੁਝ ਇਸੇ ਤਰ੍ਹਾਂ ਹੋਇਆ। ਪਿੰਡ ਕੋਹਾਲਾਂ ਦੇ ਵਿੱਚ ਦਸ ਦਿਨਾਂ ਬਾਅਦ ਗਾਇਬ ਨਾਬਾਲਗ ਕੁੜੀ ਦਾ ਥਾਂ ਪਤਾ ਲੱਗਿਆ ਤਾਂ ਕਾਫੀ ਦੇਰ ਹੋ ਚੁੱਕੀ ਸੀ। ਬਾਈ ਦਸੰਬਰ ਨੂੰ ਲਾਪਤਾ ਸਾਢੇ ਸਤਾਰਾਂ ਸਾਲ ਦੀ ਕੁੜੀ ਦਾ ਉਸੇ ਦਿਨ ਕਤਲ ਹੋ ਗਿਆ। ਕਾਤਲ ਵੀ ਕੋਈ ਹੋਰ ਨਹੀਂ, ਸਗੋਂ ਪਿੰਡ ਦਾ ਹੀ ਰਾਜਵਿੰਦਰ ਸਿੰਘ ਉਰਫ ਰਾਜਾ ਨਾਮੀ ਨੌਜਵਾਨ ਨਿਕਲਿਆ। ਆਪਣਾ ਜੁਰਮ ਮੁਲਜ਼ਮ ਨੇ ਕੈਮਰੇ ਦੇ ਸਾਹਮਣੇ ਕਬੂਲ ਕੀਤਾ। ਅੱਜ ਸਵੇਰੇ ਜਦੋਂ ਪੁਲਿਸ ਦੀਆਂ ਗੱਡੀਆਂ ਪਿੰਡ ਦੇ ਵਿੱਚ ਆਉਣ ਲੱਗੀਆਂ ਤਾਂ ਪਹਿਲਾਂ ਲੋਕਾਂ ਨੂੰ ਕੁਝ ਸਮਝ ਵਿੱਚ ਨਹੀਂ ਆਇਆ। ਹੌਲੀ-ਹੌਲੀ ਮਾਮਲੇ ਦਾ ਪਤਾ ਲੱਗਿਆ। ਪਿੰਡ ਚੋਂ ਨਾਬਾਲਗ ਕੁੜੀ ਲਾਪਤਾ ਹੋਈ ਸੀ। ਬਾਈ ਦਸੰਬਰ ਨੂੰ ਗੁੰਮਸ਼ੁਦਾ ਹੋਈ ਕੁੜੀ ਦੇ ਬਾਰੇ ਪੁਲਿਸ ਨੂੰ ਇਤਲਾਹ ਘਰਦਿਆਂ ਨੇ ਪੱਚੀ ਦਸੰਬਰ ਨੂੰ ਦਿੱਤੀ। ਪੁਲਿਸ ਦੀ ਪੜਤਾਲ ਸ਼ੁਰੂ ਹੋਈ। ਕੜੀਆਂ ਜੁੜੀਆਂ ਤਾਂ ਸ਼ੱਕ ਦੀ ਸੂਈ ਰਾਜਵਿੰਦਰ ਸਿੰਘ ਵੱਲ ਗਈ। ਪੁਲਿਸ ਨੇ ਤੱਥ ਇਕੱਠੇ ਕਰਕੇ ਰਾਜਵਿੰਦਰ ਨੂੰ ਹਿਰਾਸਤ ਵਿੱਚ ਲੈ ਕੇ ਪੁੱਛਗਿੱਛ ਕੀਤੀ। ਪੁਲਿਸ ਦੇ ਸਾਹਮਣੇ ਰਾਜਵਿੰਦਰ ਨੇ ਸੱਚ ਬਿਆਨ ਕਰ ਦਿੱਤਾ, ਜਿਸ ਤੋਂ ਬਾਅਦ ਪੁਲਿਸ ਰਾਜਵਿੰਦਰ ਨੂੰ ਲੈ ਕੇ ਕੋਹਾਲਾ ਪਹੁੰਚੀ। ਉਸੇ ਥਾਂ ਤੇ ਪੁਲਿਸ ਪਾਰਟੀ ਨੂੰ ਰਾਜਵਿੰਦਰ ਲੈ ਕੇ ਗਿਆ ਜਿੱਥੇ ਉਸਨੇ ਕੁੜੀ ਨੂੰ ਮਾਰ ਕੇ ਦਫਨ ਕੀਤਾ ਸੀ। ਪੁਲਿਸ, ਮੀਡੀਆ ਤੇ ਪਿੰਡ ਵਾਲਿਆਂ ਦੇ ਸਾਹਮਣੇ ਮੁਲਜ਼ਮ ਨੇ ਮਿੱਟੀ ਪੁੱਟਣੀ ਸ਼ੁਰੂ ਕੀਤੀ। ਕੁਝ ਹੀ ਦੇਰ ਬਾਅਦ ਉਸ ਦੀ ਕਰਤੂਤ ਦਾ ਸਬੂਤ ਵੀ ਸਾਹਮਣੇ ਆ ਗਿਆ। ਰਾਜਵਿੰਦਰ ਦੇ ਮੁਤਾਬਕ ਮ੍ਰਿਤਕ ਕੁੜੀ ਦੇ ਉਸ ਨਾਲ ਪ੍ਰੇਮ ਸੰਬੰਧ ਸਨ, ਪਰ ਉਸ ਦੇ ਕਿਸੇ ਹੋਰ ਨਾਲ ਵੀ ਸੰਬੰਧ ਸੀ। ਬਾਈ ਦਸੰਬਰ ਦੀ ਸ਼ਾਮ ਕੁੜੀ ਦੇ ਵੱਲੋਂ ਘਰ ਸੱਦਿਆ ਗਿਆ। ਮੁਲਜ਼ਮ ਦੇ ਮੁਤਾਬਕ ਕੁੜੀ ਨੇ ਨਾਲ ਲਿਜਾਣ ਦੀ ਜ਼ਿੱਦ ਕੀਤੀ, ਜਿਸ ਤੋਂ ਬਾਅਦ ਗੁੱਸੇ ਦੇ ਵਿੱਚ ਆ ਕੇ ਉਸਨੇ ਗਲਾ ਘੁੱਟ ਕੇ ਉਸ ਦਾ ਕਤਲ ਕਰ ਦਿੱਤਾ। ਰਾਤ ਦੇ ਹਨੇਰੇ ਵਿੱਚ ਲਾਸ਼ ਆਪਣੇ ਘਰ ਦੇ ਕੋਲ ਖੇਤਾਂ ਦੇ ਵਿੱਚ ਦਫਨ ਕਰ ਦਿੱਤੀ।
ਫਰੈਂਡਸ਼ਿਪ ਸੀਗੀ ਹੋਰ ਕਿਸੇ ਨਾਲ, ਕਹਿੰਦੀ ਮੇਰੀ ਹੋਰ ਕਿਸੇ ਮੁੰਡੇ ਨਾਲ ਫਰੈਂਡਸ਼ਿਪ ਆ। ਤੇ ਮੈਂ ਕਿਹਾ ਮੈਨੂੰ ਛੱਡ ਦੇ, ਮੈਨੂੰ ਨਾ ਫੋਨ ਕਰੋ ਇਹ। ਤੇ ਇਹਨੇ ਫਿਰ ਮੁੜ ਮੈਨੂੰ ਫੋਨ ਕਰਨਾ, ਮੈਨੂੰ ਕਹਿੰਦੀ ਰਾਤ ਨੂੰ, ਕਹਿੰਦੀ ਮਿਲ ਮੈਨੂੰ ਆਣ ਕੇ ਸੱਤ ਵਜੇ ਦਾ ਟਾਈਮ ਤੇ। ਤੇ ਮੈਂ ਇਹਦੇ ਕੋਲ ਆ ਗਈ ਤੇ ਮੇਰੇ ਕਹਿੰਦੀ ਮੈਂ ਤੇਰੇ ਨਾਲ ਜਾਣਾ, ਘਰੇ ਤੇ ਜਾਣਾ ਤੇਰੇ ਮਗਰ ਮਗਰ। ਤੇ ਮੈਂ ਜੀ ਇਹਨੇ ਆਪਣਾ ਕੰਧ 'ਚ ਸਿਰ ਮਾਰ ਲਿਆ ਉੱਥੇ ਹੀ। ਉਸ ਤੋਂ ਬਾਅਦ ਮੈਂ ਡਰ ਗਿਆ ਜੀ। ਪਹਿਲਾਂ ਗਲ ਘੁੱਟਤਾ ਸੀ, ਮੁੜ ਕੇ ਇੱਟ ਮਾਰਤੀ ਮੂੰਹ ਤੇ।
ਕਿੰਨੀ ਦੇਰ ਦਾ ਅਫੇਅਰ ਸੀ ਤੁਹਾਡਾ ਉਹਦੇ ਨਾਲ?
ਡੇਢ ਪੌਣੇ ਦੋ ਸਾਲ ਤੋਂ ਜੀ।
ਪੁਲਿਸ ਨੇ ਕਈ ਦਿਨ ਜਾਂਚ ਕੀਤੀ। ਕਾਫੀ ਪੁੱਛ ਪੜਤਾਲ ਤੋਂ ਬਾਅਦ ਸ਼ੱਕ ਰਾਜਵਿੰਦਰ ਤੇ ਗਿਆ। ਕੁੜੀ ਦੀ ਫੋਨ ਕਾਲ ਦੀ ਡਿਟੇਲ ਕਢਾਉਣ ਤੋਂ ਬਾਅਦ ਰਾਜਵਿੰਦਰ ਨੂੰ ਕਾਬੂ ਕਰਕੇ ਪੁੱਛਗਿੱਛ ਹੋਈ।
ਜਦੋਂ ਅਸੀਂ ਉਹ ਮੁੰਡੇ ਦੇ ਬਾਰੇ ਹੋਰ ਇਨਫੋਰਮੇਸ਼ਨ ਇਕੱਠੀ ਕੀਤੀ ਤਾਂ ਸਾਨੂੰ ਇੱਕ ਮੋਬਾਈਲ ਫੋਨ ਦੀ ਟਰੇਸ ਹੋ ਗਿਆ, ਜਿਹਦੀ ਅਸੀਂ ਕਾਲ ਡਿਟੇਲ ਕਢਾ ਕੇ ਅੱਗੇ ਤਫਤੀਸ਼ ਸ਼ੁਰੂ ਕੀਤੀ। ਪਿੰਡ 'ਚੋਂ ਥੋੜ੍ਹੇ ਖੁਫੀਆ ਇਨਫੋਰਮੇਸ਼ਨ ਲਈ ਤਾਂ ਇਹਦਾ ਨਾਂ ਸਾਹਮਣੇ ਆ ਗਿਆ। ਇਹਨੇ ਦੱਸਿਆ ਵੀ ਮੈਂ ਜਿਹੜਾ ਕੁੜੀ ਨੂੰ ਬਾਈ ਤਰੀਕ ਸ਼ਾਮ ਨੂੰ ਸੱਤ ਸਵਾ ਸੱਤ ਵਜੇ ਜਿਹੜਾ ਇਹਨੇ ਬਾਹਰ ਆਈ ਮੈਨੂੰ ਮਿਲਣ, ਮੈਨੂੰ ਆਉਂਦਿਆਂ ਹੀ ਕਹਿੰਦੀ ਵੀ ਮੇਰੇ ਨਾਲ ਜਾਂ ਵਿਆਹ ਕਰਾ ਲਾ, ਨਹੀਂ ਤੇ ਮੈਂ ਸਲਫਾਸ ਖਾ ਜਾਣੀ ਹੈ। ਇਹਨੂੰ ਇਹ ਪਤਾ ਲੱਗ ਗਿਆ ਸੀ ਵੀ ਸ਼ਾਇਦ ਲੜਕੀ ਦੀ ਕਿਸੇ ਹੋਰ ਨਾਲ ਵੀ ਗੱਲਬਾਤ ਆ। ਇਹ ਕਹਿੰਦਾ ਉਹਨੂੰ ਮੈਂ ਕਿਹਾ ਵੀ ਜਾਂ ਤਾਂ ਤੂੰ ਮੇਰੇ ਨਾਲ ਰੱਖ ਜਾਂ ਦੂਜਿਆਂ ਨਾਲ ਰਹਿ। ਜਿਹੜਾ ਇਹਦੇ ਕੋਲ ਵੀ ਬਰਦਾਸ਼ਤ ਨਹੀਂ ਹੋਇਆ, ਇਹਨਾਂ ਦੀ ਆਪਸ 'ਚ ਲੜਾਈ ਹੋਈ, ਤਕਰਾਰ ਜਿਹਾ ਹੋਇਆ ਤੇ ਇਹਨੇ ਉਹਦਾ ਗਲਾ ਘੁੱਟਤਾ ਜੀ। ਗਲਾ ਘੁੱਟਣ ਤੋਂ ਬਾਅਦ ਇਹਨੇ ਨਾਲ ਹੀ ਇੱਟ ਮਾਰਤੀ। ਪਰ ਇਹਨੇ ਇਹ ਵੀ ਦੱਸਿਆ ਵੀ ਗਲਾ ਘੁੱਟਣ ਤੱਕ ਹੀ ਮੌਤ ਹੋ ਚੁੱਕੀ ਸੀ।
ਮ੍ਰਿਤਕ ਨਾਬਾਲਗ ਕੁੜੀ ਆਪਣੀ ਮਾਂ ਦੇ ਨਾਲ ਪਿੰਡ ਰਹਿੰਦੀ ਸੀ। ਘਟਨਾ ਵਾਲੇ ਦਿਨ ਮਾਂ ਗੁਰਦੁਆਰੇ ਗਈ ਸੀ, ਪਿੱਛੋਂ ਇਹ ਸਾਰੀ ਘਟਨਾ ਵਾਪਰੀ।
ਮੈਂ ਗੁਰਦੁਆਰੇ ਗਈ ਹੋਈ ਸੀਗੀ ਸਵਾ ਪੰਜ ਦੇ ਸਾਢੇ ਪੰਜ ਦੇ ਵਿੱਚ। ਮੈਂ ਗੁਰਦੁਆਰੇ ਰੋਜ਼ ਡੇਲੀ ਮੱਥਾ ਟੇਕਣ ਜਾਂਦੀ ਸੀ। ਕੁੜੀ ਉਦੋਂ ਮੇਰੇ ਘਰੇ ਸੀ। ਜਦੋਂ ਮੈਂ ਘਰੇ ਹੈ ਨਹੀਂ ਆਈ, ਉਦੋਂ ਬੂਹੇ ਦਰਵਾਜ਼ੇ ਸਭ ਖੁੱਲੇ ਸੀ, ਕੁੜੀ ਹੈ ਨਹੀਂ ਸੀ ਘਰੇ।
ਮ੍ਰਿਤਕ ਕੁੜੀ ਦੇ ਪਿਤਾ ਤੇ ਭਰਾ ਦੁਬਈ ਦੇ ਵਿੱਚ ਨੌਕਰੀ ਕਰਦੇ ਨੇ।